ਤੇ ਅੱਜ ਤੁਹਾਨੂੰ ਅਸੀਂ ਇਹੋ ਜਿਹੀ ਜਗ੍ਹਾ ਤੇ ਲੈ ਕੇ ਆਏ ਹਾਂ ਜਿੱਥੇ ਕਿ ਕਸਾਟਾ ਆਈਸਕ੍ਰੀਮ ਸਗੋਂ ਕਸਾਟਾ ਸੈਂਡਵਿਚ ਬਣਾਇਆ ਜਾਂਦਾ ਹੈ। ਸਰ, ਬ੍ਰੈਡ ਕਿਹੜੀ ਯੂਜ਼ ਕਰਦੇ ਜੀ ਆਪਾਂ ਇਹਦੇ ਵਿੱਚ?
ਇਹ ਬਰਾਊਨ ਬ੍ਰੈਡ ਯੂਜ਼ ਕਰਦੇ ਆ ਭਾਜੀ।
ਅੱਛਾ ਜੀ।
ਹਾਂਜੀ।
ਇਹਦੇ ਪਹਿਲਾਂ ਕਾਰਨਰ ਕੱਟੇ ਜਾਂਦੇ ਹਨ ਜੀ।
ਸਾਈਡਾਂ ਕੱਟ ਦਾਂਗੇ ਜੀ।
ਸਰ, ਇਹ ਕਸਾਟਾ ਸੈਂਡਵਿਚ ਬਣਾਉਣ ਤੁਹਾਨੂੰ ਆਈਡੀਆ ਕਿੱਥੋਂ ਆਇਆ ਜੀ?
ਇਹ ਭਾਜੀ ਬਸ ਇੱਕ ਯੂਨੀਕ ਆਈਟਮ ਹੈ। ਇਹ ਬੰਬੇ ਦੀ ਆਈਟਮ ਆ, ਇੱਥੇ ਸਿਰਫ ਆਪਾਂ ਨੇ ਬਣਾਉਣੀ ਸਟਾਰਟ ਕੀਤੀ ਹੈ।
ਲੋਕਾਂ ਨੇ ਅੱਛਾ ਜੀ, ਮੀਨਸ ਪਹਿਲੇ ਹੀ ਆਪਾਂ ਹੈ।
ਹਾਂਜੀ ਹਾਂਜੀ।
ਇਹ ਆਪਣੀ ਚਾਰ ਬ੍ਰੈਡਾਂ ਲੱਗ ਚੁੱਕੀਆਂ ਇਹ, ਮਤਲਬ ਚਾਰ ਬ੍ਰੈਡ ਆਉਣਗੀਆਂ ਨਾ ਜੀ?
ਇਹ ਚਾਰ ਬ੍ਰੈਡ ਆ ਗਈ। ਹਾਂ, ਚਾਰ ਬ੍ਰੈਡ ਬ੍ਰੈਡ ਦੀ ਬਣਦੀ ਆ ਗਈ ਤੰਦੂਰੀ ਸੌਸ ਵੀਰੇ।
ਇਹ ਕੀ
ਇਹ ਆ ਗਈ ਆਪਣੀ ਸੌਸ ਬਣਾਈ ਹੋਈ ਜੀ, ਆਪ ਬਣਾਉਂਦੇ ਆ ਘਰੇ।
ਇਹ ਸਰ ਆਪ ਤਿਆਰ ਕਰਦੇ ਹੋ ਜੀ?
ਹਾਂਜੀ ਹਾਂਜੀ ਬਿਲਕੁਲ।
ਚੀਜ਼ ਦੀ ਬਾਰਿਸ਼ ਹੀ ਕਰਦੇ ਜਾ ਰਹੇ ਹੋ ਨਾ।
ਬਿਲਕੁਲ ਬਿਲਕੁਲ ਭਾਜੀ, ਚੀਜ਼ੀ ਚੀਜ਼ੀ ਹੋ ਜਾਂਦਾ ਹੈ।
ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡੀ, ਇਹ ਪੂਰਾ ਭਰਤਾ ਹੁਣ।
ਬਸ ਬਸ, ਹੁਣ ਇਹਨੂੰ ਕਰਨਾ ਰੋਲ ਜੀ।
ਕਸਾਟਾ ਆਈਸਕ੍ਰੀਮ ਤੁਸੀਂ ਬਹੁਤ ਖਾ ਲਈ ਤੇ ਬਹੁਤ ਚਿਰ ਤੋਂ ਹੀ ਖਾਂਦੇ ਆ ਰਹੇ ਹੋ, ਤੇ ਅੱਜ ਤੁਹਾਨੂੰ ਅਸੀਂ ਇਹੋ ਜਿਹੀ ਜਗ੍ਹਾ ਤੇ ਲੈ ਕੇ ਆਏ ਹਾਂ ਜਿੱਥੇ ਕਿ ਕਸਾਟਾ ਆਈਸਕ੍ਰੀਮ ਸਗੋਂ ਕਸਾਟਾ ਸੈਂਡਵਿਚ ਬਣਾਇਆ ਜਾਂਦਾ ਹੈ। ਤੇ ਆਓ ਇੱਥੇ ਆਪਾਂ ਟੇਸਟ ਕਰਦੇ, ਨਾਲ ਇਹਨਾਂ ਤੋਂ ਪੁੱਛਦੇ ਹਾਂ ਵੀ ਇਸ ਚੀਜ਼ ਦਾ ਤੁਹਾਨੂੰ ਆਈਡੀਆ ਕਿੱਥੋਂ ਆਇਆ ਤੇ ਕਨਸੈਪਟ ਕੀ ਕਿੱਥੋਂ ਲੈ ਕੇ ਆਏ ਨੇ ਇਹ। ਤੇ ਆਓ ਟੇਸਟ ਕਰਦੇ, ਨਾਲੇ ਪੁੱਛਦੇ ਹਾਂ, ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਭਾਈ, ਹੁਣ ਆਪਾਂ ਕੀ ਲਾਉਣ ਜਾ ਰਹੇ ਹਾਂ ਜੀ ਆਪਣੇ ਵਾਸਤੇ?
ਕਸਾਟਾ ਸੈਂਡਵਿਚ ਲਾਉਣ ਲੱਗੇ ਵੀਰੇ।
ਸਰ, ਬ੍ਰੈਡ ਕਿਹੜੀ ਯੂਜ਼ ਕਰਦੇ ਜੀ ਆਪਾਂ ਇਹਦੇ ਵਿੱਚ?
ਇਹ ਬਰਾਊਨ ਬ੍ਰੈਡ ਯੂਜ਼ ਕਰਦੇ ਆ ਭਾਜੀ।
ਅੱਛਾ ਜੀ।
ਹਾਂਜੀ।
ਇਹਦੇ ਪਹਿਲਾਂ ਕਾਰਨਰ ਕੱਟੇ ਜਾਂਦੇ ਹਨ ਜੀ।
ਸਾਈਡਾਂ ਕੱਟ ਦਾਂਗੇ ਜੀ।
ਸਰ, ਇਹ ਕਸਾਟਾ ਸੈਂਡਵਿਚ ਬਣਾਉਣ ਤੁਹਾਨੂੰ ਆਈਡੀਆ ਕਿੱਥੋਂ ਆਇਆ ਜੀ?
ਇਹ ਭਾਜੀ ਬਸ ਇੱਕ ਯੂਨੀਕ ਆਈਟਮ ਹੈ। ਇਹ ਬੰਬੇ ਦੀ ਆਈਟਮ ਆ, ਇੱਥੇ ਸਿਰਫ ਆਪਾਂ ਨੇ ਬਣਾਉਣੀ ਸਟਾਰਟ ਕੀਤੀ ਹੈ।
ਲੋਕਾਂ ਨੇ ਅੱਛਾ ਜੀ, ਮੀਨਸ ਪਹਿਲੇ ਹੀ ਆਪਾਂ ਹੈ।
ਹਾਂਜੀ ਹਾਂਜੀ।
ਇਹ ਆਪਣੀ ਚਾਰ ਬ੍ਰੈਡਾਂ ਲੱਗ ਚੁੱਕੀਆਂ ਇਹ, ਮਤਲਬ ਚਾਰ ਬ੍ਰੈਡ ਆਉਣਗੀਆਂ ਨਾ ਜੀ?
ਇਹ ਚਾਰ ਬ੍ਰੈਡ ਆ ਗਈ। ਹਾਂ, ਚਾਰ ਬ੍ਰੈਡ ਬ੍ਰੈਡ ਦੀ ਬਣਦੀ ਆ ਗਈ ਤੰਦੂਰੀ ਸੌਸ ਵੀਰੇ।
ਇਹ ਕੀ?
ਇਹ ਆ ਗਈ ਲਿਕੁਇਡ ਚੀਜ਼।
ਅੱਛਾ ਜੀ, ਮੈਂ ਕਿਤੇ ਮਿਓਨੀਜ਼।
ਨਹੀਂ ਵੀਰੇ, ਮੈਂ ਇਸ ਤੇ ਯੂਜ਼ ਨਹੀਂ ਕਰਦਾ। ਇਹ ਆ ਗਈ ਆਪਣੀ ਸੌਸ ਬਣਾਈ ਹੋਈ ਜੀ, ਆਪ ਬਣਾਉਂਦੇ ਆ ਘਰੇ।
ਇਹ ਸਰ ਆਪ ਤਿਆਰ ਕਰਦੇ ਹੋ ਜੀ?
ਹਾਂਜੀ ਹਾਂਜੀ ਬਿਲਕੁਲ। ਇਹ ਤੇ ਆ ਗਈ ਮਿਕਸ ਵੈਜੀਟੇਬਲ।
ਇਹਦੀ ਟੌਪਿੰਗ ਆ ਨਾ ਸਰ?
ਹਾਂਜੀ। ਇਹਦੇ ਉੱਤੇ ਫੇਰ ਤੰਦੂਰੀ।
ਅੱਛਾ, ਫੇਰ ਤੋਂ ਤੰਦੂਰੀ।
ਹਾਂਜੀ। ਇਹ ਆ ਗਈ ਲਿਕੁਇਡ ਚੀਜ਼ ਭਾਜੀ। ਇਹ ਤੇ ਆ ਗਿਆ ਔਰਗੈਨੋ।
ਚੀਜ਼ ਦੀ ਬਾਰਿਸ਼ ਹੀ ਕਰਦੇ ਜਾ ਰਹੇ ਹੋ ਨਾ।
ਬਿਲਕੁਲ ਬਿਲਕੁਲ ਭਾਜੀ, ਚੀਜ਼ੀ ਚੀਜ਼ੀ ਹੋ ਜਾਂਦਾ ਹੈ।
ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡੀ, ਇਹ ਪੂਰਾ ਭਰਤਾ ਹੁਣ।
ਬਸ ਬਸ, ਹੁਣ ਇਹਨੂੰ ਕਰਨਾ ਰੋਲ ਜੀ।
ਸਰ, ਇਹ ਬੜੀ ਤਕਨੀ- ਤਕਨੀਕ ਦੇ ਨਾਲ ਹੀ ਗੋਲ ਗੋਲ ਕਰਤਾ ਰੋਲ ਇਹਨੂੰ।
ਬਿਲਕੁਲ ਬਿਲਕੁਲ। ਇਹ ਟੁੱਟ ਜਾਂਦੇ ਜੀ ਸਾਰੇ ਤੋਂ ਨਹੀਂ ਹੁੰਦਾ ਗੋਲ ਇਹ। ਚਾਰ ਪਲੇਟ।
ਫਿਰ ਸੈਂਡਵਿਚ ਤਿਆਰ ਹੈ ਜੀ ਆਪਣਾ ਹੁਣ?
ਹਾਂਜੀ, ਹਲੇ ਇਹਦੇ ਉੱਤੇ ਆ ਜੀ।
ਅੱਛਾ, ਹਾਲੇ ਹੋਰ ਸੌਸ ਆ ਗਈ ਫਿਰ।
ਹਾਂ, ਫੇਰ ਸੌਸ ਆ ਗਈ।
ਇਹ ਸਰ ਤੰਦੂਰੀ ਸੀ।
ਤਾਂ ਹੀ ਤੇ ਡਿਫਰੈਂਟ ਹੈ ਨਾ ਵੀਰੇ।
ਫਿਰ ਹੁਣ ਕੀ ਆ ਗਿਆ ਜੀ?
ਇਹ ਲਿਕੁਇਡ ਚੀਜ਼ ਆ ਗਿਆ ਫੇਰ ਤੋਂ ਉੱਪਰ ਟੌਪਿੰਗ ਤੇ।
ਫੇਰ ਤੋਂ ਲਿਕੁਇਡ ਚੀਜ਼।
ਹਾਂਜੀ।
ਫਿਰ ਹੁਣ ਕੀ ਆ ਰਹੀ ਹੈ ਇੱਥੇ?
ਹੁਣ ਇਹਦੇ ਉੱਤੇ ਆ ਗਿਆ ਜੀ ਮੋਜ਼ਰੇਲਾ ਚੀਜ਼।
ਸਰ, ਇਹ ਚ ਫਰਕ ਕੀ ਹੈ ਦੋਵਾਂ ਦੇ ਵਿੱਚ?
ਉਹ ਜਿਹੜੀ ਹੈ ਨਾ ਲਿਕੁਇਡ ਹੈ ਵੀਰੇ, ਇਹ ਹੈ ਮੋਜ਼ਰੇਲਾ ਜਿਹੜੀ ਮੈਲਟ ਹੁੰਦੀ ਹੈ ਅੰਦਰੋਂ ਜਾ ਕੇ।
ਹੂੰ ਹੂੰ ਹੂੰ
ਦੋਨਾਂ ਦਾ ਟੇਸਟ ਡਿਫਰੈਂਟ ਆ ਜੀ।
ਤੇ ਟੇਸਟ ਇਸ ਨੂੰ ਉਦਾਂ ਵੀ ਹੈ, ਕੰਮ ਚੀਜ਼ ਦਾ ਹੀ ਹੈ ਨਾ ਇਹਨਾਂ ਦਾ।
ਹਾਂ, ਕੰਮ ਹੈਗਾ ਚੀਜ਼ ਦਾ ਹੀ। ਇਹ ਹੋ ਗਿਆ ਰੈਡੀ, ਹੁਣ ਇਹਨੂੰ ਕਰਾਂਗੇ ਬੇਕ।
ਇਹ ਡਨ ਹੈ ਜੀ ਹੁਣ?
ਹਾਂਜੀ ਹਾਂਜੀ। ਇਹਨੂੰ ਲਵਾਂਗੇ ਬੇਕ ਚ ਓਵਨ।
ਅੱਛਾ, ਹੁਣ ਇਹਨੂੰ ਕੀ ਕੀਤਾ ਜਾਏਗਾ ਜੀ? ਅੱਛਾ, ਹਲੇ ਲੱਗ ਰਹੀ ਆਈਸਕ੍ਰੀਮ ਤਾਂ ਆਪਾਂ ਚਮਚੇ ਨਾਲ ਖਾ ਲਈ, ਹੁਣ ਇੱਕ ਕਸਾਟਾ ਸੈਂਡਵਿਚ ਵਿੱਚ ਹੱਥ ਚੱਕ ਕੇ ਖਾਈਏ ਕਿ ਚਮਚੇ ਨਾਲ ਖਾਈਏ? ਚਲੋ ਆਓ, ਕੋਈ ਨਹੀਂ, ਦੇਖਦੇ ਆਂ ਕੀ ਕੀਤਾ ਜਾਵੇ। ਚੱਕਦੇ ਥੋੜਾ ਰਿਸਕੀ ਜਿਹਾ ਕੰਮ ਆ, ਪਰ ਚਲੋ ਕੋਈ ਨਹੀਂ, ਕਰਾਂਗੇ ਜ਼ਰੂਰ ਤੁਹਾਡੇ ਵਾਸਤੇ। ਚਮਚੇ ਨਾਲ ਹੀ ਦੇਖ ਲੈਂਦੇ ਯਾਰ ਆਪਾਂ, ਉਹ ਕੰਮ ਔਖਾ ਹੀ ਲੱਗ ਰਿਹਾ ਮੈਨੂੰ।
ਇਹ ਨਾ ਤੁਹਾਡਾ ਪੀਜ਼ਾ, ਠੀਕ ਹੈ, ਨਾ ਸੈਂਡਵਿਚ ਰਹਿੰਦਾ। ਇਹ ਚੀਜ਼ ਬਣ ਗਈ ਕਸਾਟਾ ਸੈਂਡਵਿਚ, ਜੋ ਕਿ ਇਹਦਾ ਨਾਮ ਵੀ ਹੈ ਹੈ ਬਹੁਤ ਜ਼ਬਰਦਸਤ ਹੈ। ਤੇ ਨਾਲ ਜਿਹੜਾ ਸਪੈਸ਼ਲ ਇਹਨਾਂ ਦਾ ਮੋਜੀਟੋ ਹੈਗਾ, ਆਪਾਂ ਵੀ ਟੇਸਟ ਕਰਦੇ ਨਾਲ ਦੱਸਦੇ ਹੈ ਕਿਦਾਂ ਦਾ। ਇੱਕ ਵਾਰੀ ਥੋੜਾ ਹਿਲਾ ਲਈਏ। ਬਹੁਤ ਫਰਕ ਹੈ ਯਾਰ ਮਾਰਕੀਟ ਨਾਲੋਂ ਨਾ। ਜੋ ਅੱਜ ਕੱਲ ਮਾਰਕੀਟ 'ਚ ਵਿਕ ਰਿਹਾ ਉਹ ਚੀਜ਼ ਨਹੀਂ ਹੈਗੀ। ਇਹਨਾਂ ਦਾ ਆਪਣਾ ਮਸਾਲਾ ਜਿਹੜਾ ਉਹ ਇੰਨਾ ਜ਼ਬਰਦਸਤ ਟੇਸਟ ਕਰ ਰਿਹਾ ਨਾ, ਮੀਨਸ ਅੰਦਰ ਰਿਫਰੈਸ਼ਿੰਗ ਕਰਦਾ ਜਾ ਰਿਹਾ ਉਹ। ਨਾਲ ਜਿਹੜਾ ਸੋਡਾ ਉਹ ਵੀ ਦੂਜਾ। ਤੁਸੀਂ ਵੀ ਖਾਣਾ ਚਾਹੁੰਦੇ ਹੋ ਕਸਾਟਾ ਸੈਂਡਵਿਚ ਤੇ ਇਹਨਾਂ ਦਾ ਸਪੈਸ਼ਲ ਮੋਜੀਟੋ, ਤਾਂ ਤੁਹਾਨੂੰ ਆਉਣਾ ਪਏਗਾ ਭੋਲਾ ਪੀਜ਼ਾ ਵਾਲਾ, ਮਾਡਲ ਟਾਊਨ ਗੋਲ ਮਾਰਕੀਟ ਦੇ ਕੋਲ।